ਅੱਜ ਅੱਜ ਅਮਰਸਰ 33 ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਐਸਟਾਫ ਦੇ ਇੰਚਾਰਜ ਮੰਦਿਰ ਮਨਮੀਤ ਸਿੰਘ ਸੰਧੂ ਹੋਣਾ ਨੇ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਆ ਜਿੰਨਾਂ ਕੋਲੋਂ ਚਾਰ ਜਿਹੜੇ ਆ ਗਲੌਕ ਪਿਸਤਲ ਜਿਹੜੇ ਆ ਦੋ ਬਲੈਕ ਕਲਰ ਦੇ ਦੋ ਬ੍ਰਾਊਨ ਕਲਰ ਦੇ ਇਹਨਾਂ ਕੋਂ ਬਰਾਮਦਗੀ ਹੋਈ ਆ ਚਾਰ ਵਿਪਨਾਂ ਦੀ ਤੇ ਇਹਨਾਂ ਦੇ ਜਿਹੜੇ ਬੰਦੇ ਹੈਗੇ ਆ ਇਹਨਾਂ ਦੇ ਨਾਂ ਹੈਗੇ ਆ ਜੀ ਸਰਜੀਤ ਸਿੰਘ ਉਰਫ ਗੁਰਜੀਤ ਸਿੰਘ ਪੁੱਤਰ ਰਵੇਲ ਸਿੰਘ ਅਤੇ ਲਵਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਸ਼ੈਦਪੁਰ ਕਲਾ ਥਾਣਾ ਪਿੰਡੀ ਸੇਤਾ ਇਹਨਾਂ ਚੋਂ ਕੋਲੋਂ ਜਿਹੜੇ ਹੈਗੇ ਆ ਵਿਪਨ ਬਰਾਮਦ ਹੋਏ ਆ ਤੇ ਮੋੜਲੀ ਪੁੱਛਗਿਸ ਦੇ ਵਿੱਚ ਇਹ ਗੱਲ ਆਈ ਹੈਗੀ ਆ ਵੀ ਇਹ ਵਪਨ ਜਿਹੜੇ ਇਹਨਾਂ ਨੇ ਇਹ ਇਥੋਂ ਪਾਕਿਸਤਾਨ ਤੋਂ ਜਿਹੜੀ ਹੈਗੀ ਡਿਲੀਵਰੀ ਇਹਨਾਂ ਨੇ ਮੰਗਾਈ ਹੈਗੀ ਆ ਉਹ ਕਿਦੇ ਥਰੂ ਮੰਗਾਈ ਆ ਕਿਉਂਕਿ ਇਹ ਜਿੱਥੇ ਵੀ ਇਹਨਾਂ ਨੂੰ ਡਿਲੀਵਰੀ ਇੱਕ ਜਗ੍ਹਾ ਰੱਖੀ ਸੀਗੀ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਉੱਥੋਂ ਇਹ ਚੱਕ ਕੇ ਜਦੋਂ ਰਾਹ ਚ ਆ ਰਹੇ ਸੀਗੇ ਤੇ ਇਹ ਸਾਡੇ ਕਾਬੂ ਆ ਗਏ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 219 ਡੇਟਡ 29/9 ਅੰਡਰ ਸੈਕਸ਼ਨ 25 27 56 58 ਆਰਮਜ਼ ਐਕਟ ਤਹਿਤ ਜਿਹੜਾ ਇਹ ਦਰਜ ਕੀਤਾ ਗਿਆ ਅਨੇਕ ਰਿੰਡੇ ਦੇ ਵਿੱਚ ਤੇ ਬਾਕੀ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਸ ਰਿਮਾਨ ਲੈ ਕੇ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਪਹਿਲਾਂ ਹੋਰ ਵੈਪਨ ਜਾਂ ਕੋਈ ਹੋਰ ਚੀਜ਼ ਜਿਹੜੀ ਲੈ ਕੇ ਗਾਹ ਕਿਸ ਨੂੰ ਦਿੱਤੀ ਜਾਂ ਸਮਗਲਿੰਗ ਕੀਤੀ ਹੈਗੀ ਆ ਉਦੇ ਬਾਰੇ ਜਿਹੜਾ ਹੈਗਾ ਉਹ ਧਾਈ ਨਾਲ ਪੁੱਛਗਿਛ ਕੀਤੀ ਜਾ ਰਹੀ ਹੈ। ਅਜੇ ਉਮਰ ਦੇ ਨਹੀਂ ਹੈ ਤੇ ਪਹਿਲਾਂ ਕੋਈ ਨਾ ਕੋੜ ਦੇ। ਨਹੀਂ ਇਹਨਾਂ ਦਾ ਕ੍ਰਿਮੀਨਲ ਜਿਹਨਾਂ ਦਾ ਕੋਰਡ ਹੋਰ ਨਹੀਂ ਹੈਗਾ। ਕਿਉਂਕਿ ਇਹਨਾਂ ਦੇ ਜਿਹੜੇ ਪਹਿਲਾਂ ਕੋਈ ਮੁਕਤਵਾ ਦਰਜ ਨਹੀਂ ਹੈਗਾ। ਕਿਉਂਕਿ ਦੇਖੋ ਜਿਹੜੇ ਇਸ ਇਸ ਕਰਾਣ ਦੇ ਕੰਮ ਕਰਨ ਵਾਲੇ ਬੰਦੇ ਹੈਗੇ ਆ ਉਹ ਅੱਜਕੱਲ ਜਿਹੜੀ ਇਹ ਨਵੀਂ ਮਾਡਲ ਪੰਡੀ ਚੱਲੀ ਆ ਉਹ ਨਿਊ ਕਮਰਸ ਨੂੰ ਵੀ ਜਿਹੜਾ ਹੈਗਾ ਇਹ ਲਾਲਚ ਦੇ ਕੇ ਕੰਮ ਕਰਾ ਰਹੇ ਆ। ਇਸ ਕਰਕੇ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈਗਾ ਉਹ ਕੋਈ ਮੁਕਦਮਾ ਦਰਜ ਨਹੀਂ ਬਿਲਕੁਲ ਸਾਫ਼ ਹੈਗਾ ਜੀ ਸਰ ਕਿੰਨੇ ਦਿਨ ਤੋਂ ਨਸ਼ੇ ਦਾ ਇਹ ਕੰਮ ਕਰਦੇ ਚੁੱਤ ਲਿਆ ਕੇ ਆਦੇ ਇਹ ਨਸ਼ੇ ਦਾ ਤਾਂ ਨਹੀਂ ਜੀ ਇਹ ਵੈਪਨ ਜਿਹੜੇ ਹੈਗੇ ਆ ਫੜੇ ਸੀ ਸਰ ਤੁਸੀਂ ਕਹਿ ਰਹੇ ਆ ਤਾਰੀਫ ਆ ਜਾ ਰਹੇ ਸੀ ਪਾਕਿਸਤਾਨ ਤੋਂ ਮੰਗਵਾਇਆ ਇਹ ਇਹੀ ਇਹੀ ਜਿਹੜੇ ਵੈਪਨ ਹੈਗੇ ਆ ਇਹ ਵੈਪਨ ਅਥਾਰਾਂ ਦੀ ਜਿਹੜੀ ਸਮਗਲਿੰਗ ਇਹ ਕਰ ਰਹੇ ਸੀਗੇ ਤੇ ਇਹ ਵੈਪਨ ਜਿਹੜੇ ਇਹਨਾਂ ਨੇ ਮੰਗਵਾਏ ਹੈਗੇ ਆ ਉਹ ਇਹਨਾਂ ਨੂੰ ਫਰਦਰ ਪੁੱਛਗਿੱਛ ਇਹਨਾਂ ਦੀ ਚੱਲ ਜਾਰੀ ਹੈ ਸਾਰੇ ਇਹ ਜੀ ਉਮਰ ਕਿੰਨੀ ਹੈ ਇਹ ਵੈਸੇ ਕੰਮ ਕਰਵਾਉਂਦੇ ਨੇ ਇਹਨਾਂ ਦੀ 25 ਤੋਂ 30 ਸਾਲ ਦੇ ਵਿੱਚ ਵਿੱਚ ਉਮਰ ਹੈ ਜੀ ਇਹਨਾਂ ਦਾ ਕੰਮ ਕਰ ਕੀ ਕਰਦੇ ਆ ਕੰਮ ਕਰ ਕੋਈ ਨਹੀਂ ਜੀ ਵਹਿਲੇ ਆ ਸਰ ਜਾਰੀ ਕੀ ਹੈ ਢਾਡੀ ਸਾਈਡ 'ਚੋਂ ਲੈ ਕੇ ਉਹ ਆ ਰਹੇ ਨਹੀਂ ਉਧਰੋਂ ਲੈ ਕੇ ਆ ਰਹੇ ਸੀ ਸਿਰਫ ਪਹਿਲਾਂ ਇਹਨਾਂ ਨੇ ਮੰਗਵਾਇਆ ਹੈ ਉਹ ਹਜੇ ਪੁੱਛ ਕੇ ਜਾਰੀ ਹੈ ਜੀ ਉਹ ਅਸੀਂ ਪੁਲਿਸ ਮਾਨ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛ ਕੇ ਕਰਾਂਗੇ ਇਹ ਤੋਂ ਪਹਿਲਾਂ ਇਹ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਆ ਮੰਗਵਾ ਕੇ ਤੇ ਅੱਗੇ ਕਿਸਮ ਦੇ ਇਹ ਜਿਹੜੇ ਕਾਫੀ ਸਮਝੇਲੇ ਨੌਜਵਾਨ ਪਰੇ ਜਾਂਦੇ ਨੇ ਚਾਹੇ ਨਸ਼ੇ ਜੁਆਰ ਹੋਵੇ ਚਾਹੇ ਆਰਮਸ ਸਮਗਲਿੰਗ ਹੋਵੇ ਉਹ ਦੇਖਿਆ ਗਿਆ ਕਿ ਉਹ ਜਿਹੜੇ ਲਾਲਚੀ ਚਾਕੇ ਕੰਮ ਕਰਦੇ ਨੇ ਬੜੀ ਵੱਡੀ ਚੀਜ਼ ਦਾ ਵਿਚਰਕ ਬਿਲਕੁਲ ਜੀ ਤੇ ਤੁਹਾਡੀ ਗੱਲ ਠੀਕ ਆ ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਪੈ ਰਿਹਾ ਭਾਵੇਂ ਉਹ ਆਰਮਸ ਦੀ ਸਮਗਲਿੰਗ ਭਾਵੇਂ ਉਹ ਨਸ਼ੇ ਦੀ ਸਮਗਲਿੰਗ ਹੈਗੀ ਆ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਕੋਈ ਵੀ ਬੰਦੇ ਜਿਹੜੇ ਇਹਨਾਂ ਤੋਂ ਕੰਮ ਕਰਾ ਰਹੇ ਆ ਉਹ ਨਵੇਂ ਬੰਦੇ ਨੂੰ ਟਾਰਗੇਟ ਕਰਦੇ ਆ ਨਵਾਂ ਬੰਦਾ ਆਪਣੇ ਲਈ ਇਹ ਖੜਾ ਕਰਦੇ ਔਰ ਇਹਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਉਂਦੇ ਹੈਗੇ ਆ ਤੇ ਇਹਨਾਂ ਦੇ ਜਿਹੜੇ ਅੱਗੇ ਕੀ ਰਿਜ਼ਲਟ ਹੈਗਾ ਉਹ ਇਹਨੂੰ ਨਹੀਂ ਪਤਾ ਹੁੰਦੇ ਤੇ ਉਹ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਆ ਜੀ ਕਿ ਮੈਂ ਤਾਂ ਆਪ ਜੀ ਦੇ ਦਰਿਅੇ ਹੀ ਕਹੂੰਗਾ ਕਿ ਨੌਜਵਾਨ ਨੂੰ ਜਿਹੜਾ ਥੋੜੇ ਪੈਸੇ ਪਿੱਛੇ ਜਿਹੜਾ ਹੈਗਾ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਇਹਨਾਂ ਨੇ ਇੱਥੇ ਵੇਚਣੇ ਹੀ ਆ ਕਿ ਇਹ ਬਾਤਾਂ ਲਈ ਬੁਣਾਈ ਉਹ ਜੇ ਫਰਦਰ ਪੁੱਛ ਕੇ ਚੱਲ ਰਹੀ ਹੈ ਜੀ ਵੀ ਇਹਨਾਂ ਨੇ ਕਿਸੇ ਨੂੰ ਦੇਣੇ ਸੀ ਇੱਕ ਇੱਕ ਕਰਕੇ ਦੇਣੇ ਸੀ ਕਿ ਇਕੱਠੇ ਦੇਣੇ ਸੀ ਕਿ